ਪੰਜਾਬ ਨੇੜੇ ਲੱਭ ਗਈ 175 ਸਾਲ ਪੁਰਾਣੀ ਬ੍ਰਿਟਿਸ਼ ਹੁਕੂਮਤ ਦੀ ਕਾਲੇਪਾਣੀ ਵਾਲੀ ਦੂਜੀ ਜੇਲ੍ਹ, ਜਿੱਥੇ ਕ੍ਰਾਂਤੀਕਾਰੀ ਯੋਧਿਆਂ ਨੂੰ ਦਿੰਦੇ ਸੀ ਰੂਹ ਕੰਬਾਉਂਦੀ ਸਜ਼ਾ। ਇਸ ਜੇਲ੍ਹ ਵਿੱਚ ਕੈਦ ਸੀ ਗਾਂਧੀ ਜੀ ਦਾ ਕਾਤਲ ਗੋਡਸੇ।
ਕਿਉਂਕਿ ਆਲੇ ਦੁਆਲੇ ਜਿਹੜੇ ਪਹਾੜ ਆ ਇੱਥੇ ਕਾਫੀ ਉੱਚੇ ਆ, ਬਹੁਤ ਜ਼ਿਆਦਾ ਉਚਾਈ ਤੇ ਇਹ ਜੇਲ੍ਹ ਬਣਾਈ ਗਈ ਸੀ। ਜੇ ਕੋਈ ਕੈਦੀ ਇੱਥੋਂ ਭੱਜਦਾ ਸੀਗਾ ਤਾਂ ਉਹਦਾ ਇੱਥੋਂ ਬਾਹਰ ਨਿਕਲਣਾ ਬਹੁਤ ਜ਼ਿਆਦਾ ਔਖਾ ਸੀਗਾ, ਕਿਉਂਕਿ ਜਿਹੜੀ ਇਹ ਛੱਤ ਆ ਇਹ ਲੱਕੜ ਦੀ ਆ। ਇਹ ਇਸ ਕਰਕੇ ਬਣਾਈ ਗਈ ਸੀ ਕਿ ਜੇ ਕੋਈ ਕੈਦੀ ਹਿਲਜੁਲ ਕਰਦਾ ਸੀਗਾ ਤਾਂ ਥੱਲੇ ਜਿਹੜੇ ਮੁਲਾਜ਼ਮ ਬੈਠੇ ਹੁੰਦੇ ਸੀ ਉਸ ਸਮੇਂ ਉਹਨਾਂ ਨੂੰ ਪਤਾ ਲੱਗ ਜਾਂਦਾ ਸੀਗਾ। ਜਿੱਥੇ ਤਸੀਹੇ ਦਿੱਤੇ ਜਾਂਦੇ ਸੀ, ਬਹੁਤ ਖਤਰਨਾਕ ਕੈਦੀ ਸੀਗੇ, ਉਹਨਾਂ ਦੇ ਕਮਰੇ ਜਿਹੜੇ ਅੰਦਰ ਆ, ਉਹਨਾਂ ਕਮਰਿਆਂ ਨੂੰ ਦੇਖ ਕੇ ਤਾਂ ਹਰ ਕਿਸੇ ਨੂੰ ਡਰ ਮਹਿਸੂਸ ਹੋਏਗਾ। ਇਹ ਤੁਸੀਂ ਲਾ ਲਓ ਬਹੁਤ ਜ਼ਿਆਦਾ ਸਖਤ ਸਜ਼ਾ ਦਿੱਤੀ ਜਾਂਦੀ ਸੀ, ਕਿਉਂਕਿ ਜਿਹੜੀ ਇਹ ਤੁਸੀਂ ਲਾ ਲਓ ਕਮਰਾ ਸੀਗਾ, ਇਹਦਾ ਸਪੇਸ ਬਹੁਤ ਜ਼ਿਆਦਾ ਘੱਟ ਆ। ਇੱਥੇ ਸਿਰਫ ਕੈਦੀ ਖੜਿਆ ਜਾ ਸਕਦਾ ਆ ਤੇ ਨਾ ਕੋਈ ਹਿਲਜੁਲ ਕਰ ਸਕਦਾ ਆ। ਤੇ ਉਹਦੀ ਫੇਸ ਦੇ ਉੱਤੇ ਕੱਪੜਾ ਦੇ ਦਿੰਦੇ ਸੀ ਚਿੱਟੇ ਰੰਗ ਦਾ, ਜਿੱਦਾਂ ਦਿੱਤਾ ਹੋਇਆ ਆ। ਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿੰਨੀ ਸਖਤ ਸਜ਼ਾ ਉਹਨੂੰ ਮਿਲਦੀ ਸੀ ਕਿ ਨਾ ਉਹ ਤੋਂ ਬੈਠਿਆ ਜਾ ਸਕਦਾ ਸੀਗਾ, ਸਿਰਫ ਉਹ ਖੜਾ ਹੀ ਰਹਿ ਸਕਦਾ ਸੀਗਾ। ਖੋਲ ਕੇ ਦਿਖਾ ਦਿੰਦੇ ਆ। ਤੇ ਇੱਧਰ ਕਾਫੀ ਹਨੇਰਾ ਆ। ਉਸ ਸਮੇਂ ਦੀ ਚਿਮਨੀ ਆ, ਤੁਸੀਂ ਦੇਖ ਸਕਦੇ ਆ। ਇੱਥੇ ਅੱਗ ਬਾਲ ਕੇ ਸਰੀਆਂ ਨੂੰ ਗਰਮ ਕੀਤਾ ਜਾਂਦਾ ਸੀਗਾ, ਫਿਰ ਕੈਦੀਆਂ ਨੂੰ ਤਸੀਹੇ ਦਿੱਤੇ ਜਾਂਦੇ ਸੀਗੇ। ਇਹਨਾਂ ਨਾਲ ਹੱਥਕੜੀਆਂ ਲਾ ਕੇ ਤਾਂ ਜਿਹੜੇ ਸਰੀਏ ਹੁੰਦੇ ਸੀ ਗਰਮ ਕੀਤੇ, ਉਹਨਾਂ ਨੂੰ ਦਾਗਿਆ ਜਾਂਦਾ ਸੀ। ਹੁਣ ਤੁਹਾਨੂੰ ਗਾਂਧੀ ਜੀ ਦਾ ਕਮਰਾ ਦਿਖਾਲਦੇ ਆ। ਇਹ ਉਹ ਕਮਰਾ ਸੀਗਾ ਜਿੱਥੇ ਉਹ ਆ ਕੇ ਇੱਥੇ ਰਹੇ ਸੀਗੇ 2 ਦਿਨ। ਹੁਣ ਤੁਹਾਨੂੰ ਲੋਹਾਰ ਦਾ ਕਮਰਾ ਦਿਖਾਲਦੇ ਆ, ਜਿੱਥੇ ਲੋਹੇ ਦਾ ਸਮਾਨ ਬਣਦਾ ਸੀਗਾ। ਆਹ ਤੁਸੀਂ ਦੇਖ ਸਕਦੇ ਆ, ਅੱਗ ਬਾਲਣ ਵਾਸਤੇ ਹੁੰਦਾ ਸੀਗਾ, ਤਾਂ ਇਸ ਤਰ੍ਹਾਂ ਜੋ ਸਾਨੂੰ ਲੱਗਦਾ ਇਹਨੂੰ ਚਲਾਇਆ ਜਾਂਦਾ ਸੀਗਾ।
PB7 RIDER channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਹਿਮਾਚਲ ਦੇ ਸੋਲਨ ਦੀ ਨਵੀਂ ਲੋਕੇਸ਼ਨ ਤੇ ਲੈ ਕੇ ਜਾ ਰਹੇ ਹਾਂ। ਜਿੱਦਾਂ ਤੁਸੀਂ ਸਾਰੇ ਜਾਣਦੇ ਆ ਕਿ ਸਾਨੂੰ ਕਾਫੀ ਦਿਨ ਹੋ ਗਏ ਸੋਲਨ ਆਏ ਹੋਏ ਨੂੰ। ਅੱਜ ਅਸੀਂ ਤੁਹਾਨੂੰ ਦਕਸ਼ਾਈ ਦੇ ਜੰਗਲਾਂ ਵਿੱਚ ਲੈ ਕੇ ਜਾ ਰਹੇ ਹਾਂ, ਜਿੱਥੇ ਪਹਾੜੀ ਦੀ ਚੋਟੀ ਤੇ ਅੰਗਰੇਜ਼ਾਂ ਦੀ 170 ਸਾਲ ਪੁਰਾਣੀ ਜੇਲ੍ਹ ਆ, ਜਿੱਥੇ ਖਤਰਨਾਕ ਕੈਦੀਆਂ ਨੂੰ ਰੱਖਿਆ ਜਾਂਦਾ ਸੀਗਾ। ਇੱਥੇ ਸਾਡੇ ਮਹਾਤਮਾ ਗਾਂਧੀ ਜੀ ਵੀ 2 ਦਿਨ ਰਹੇ ਸੀਗੇ। ਉਹਨਾਂ ਦਾ ਹਤਿਆਰਾ ਨੱਥੂ ਰਾਮ ਗੋਡਸੇ ਨੂੰ ਵੀ ਇੱਥੇ ਇੱਕ ਦਿਨ ਵਾਸਤੇ ਰੱਖਿਆ ਗਿਆ ਸੀਗਾ। ਸਭ ਤੋਂ ਜੋ ਵੱਡੀ ਗੱਲ ਇਹ ਆ ਕਿ ਇਸ ਜੇਲ੍ਹ ਬਾਰੇ ਸਾਨੂੰ ਬਹੁਤ ਘੱਟ ਲੋਕਾਂ ਨੂੰ ਪਤਾ ਆ, ਜਿਹਨੂੰ ਹਿਮਾਚਲ ਦੀ ਕਾਲੇਪਾਣੀ ਵਾਲੀ ਜੇਲ੍ਹ ਵੀ ਕਿਹਾ ਜਾਂਦਾ ਆ। ਚਲੋ ਹੁਣ ਚੱਲਦੇ ਆ। ਤੁਸੀਂ ਦੇਖ ਸਕਦੇ ਆ ਇਸ ਵੇਲੇ ਅਸੀਂ ਕਾਫੀ ਸੰਘਣੇ ਜੰਗਲ ਦੇ ਵਿੱਚ ਆ ਤੇ ਬਾਕੀ ਉੱਥੇ ਜਾ ਕੇ ਤੁਹਾਨੂੰ ਜੋ ਵਧੀਆ ਹੋ ਸਕਿਆ ਦਿਖਾਵਾਂਗੇ। ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਤੁਸੀਂ ਜਦੋਂ ਦਕਸ਼ਾਈ ਜੇਲ੍ਹ ਵੱਲ ਆਓਗੇ, ਇੰਨੇ ਸੋਹਣੇ ਸੋਹਣੇ ਦ੍ਰਿਸ਼ ਆਉਣੇ ਆ ਜਿਹੜੇ ਹਰ ਕਿਸੇ ਦੇ ਮਨ ਨੂੰ ਭਾਉਣਗੇ। ਤੁਸੀਂ ਹੁਣ ਦੇਖ ਸਕਦੇ ਆ ਕਿੰਨਾ ਵਧੀਆ ਲੱਗਦਾ ਪਿਆ ਆ। ਇੱਕ ਪਾਸੇ ਡੂੰਘੀ ਖਾਈ ਤੇ ਇੱਕ ਪਾਸੇ ਉੱਚੀ ਪਹਾੜੀ। ਚੀਲ ਦੇ ਦਰਖਤ ਲੱਗੇ ਹੋਏ ਆ, ਇਹਨਾਂ ਦਾ ਘਾਹ ਥੱਲੇ ਡਿੱਗਿਆ ਹੋਇਆ ਜਿਹੜਾ ਸਵਰਗ ਹੀ ਲੱਗਦਾ ਪਿਆ। ਤੁਸੀਂ ਜੇ ਇਸ ਲੋਕੇਸ਼ਨ ਤੱਕ ਪਹੁੰਚਣਾ ਚਾਹੁੰਦੇ ਆ ਤਾਂ ਤੁਹਾਨੂੰ ਪਹਿਲਾਂ ਹਿਮਾਚਲ ਦੇ ਸੋਲਨ ਆਉਣਾ ਪੈਣਾ ਆ। ਸੋਲਨ ਪਹੁੰਚ ਕੇ ਤੁਸੀਂ ਕਿਸੇ ਨੂੰ ਵੀ ਦਕਸ਼ਾਈ ਜੇਲ੍ਹ ਬਾਰੇ ਪੁੱਛ ਕੇ ਜਾਂ ਗੂਗਲ ਮੈਪ ਰਾਹੀਂ ਇਹ ਲੋਕੇਸ਼ਨ ਪਾ ਕੇ ਇੱਥੇ ਆਰਾਮ ਦੇ ਨਾਲ ਪਹੁੰਚ ਜਾਓਗੇ।
ਅਸੀਂ ਦਕਸ਼ਾਈ ਜੇਲ੍ਹ ਵਿੱਚ ਪਹੁੰਚ ਗਏ ਆ। ਤੁਸੀਂ ਦੇਖ ਸਕਦੇ ਆ ਬਹੁਤ ਪੁਰਾਣੀ ਇਹ ਜੇਲ੍ਹ ਆ, 170 ਸਾਲ ਪੁਰਾਣੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਆ। ਲਿਖਿਆ ਹੋਇਆ ਓਲਡ ਜੇਲ੍ਹ। ਜਿਹੜਾ ਇਹ ਗੇਟ ਆ ਕਾਫੀ ਮਜ਼ਬੂਤ ਆ, ਜਿਹਦੇ ਵਿੱਚ ਲੱਕੜ ਅਤੇ ਲੋਹਾ ਲਗਾਇਆ ਗਿਆ ਆ ਤੇ ਬਾਹਰਲੇ ਪਾਸੇ ਆ ਸਾਰੀ ਲੱਕੜ ਆ ਤੇ ਗੱਬੇ ਸਰੀਏ ਲੋਹੇ ਦੇ। ਬਹੁਤ ਜ਼ਿਆਦਾ ਮਜ਼ਬੂਤ ਆ। ਤੁਸੀਂ ਦੇਖ ਲਓ ਉਸ ਸਮੇਂ ਕਿੱਦਾਂ ਇੰਨੀ ਮਜ਼ਬੂਤੀ ਨਾਲ ਇਹ ਜੇਲ੍ਹ ਤਿਆਰ ਕੀਤੀ ਸੀ ਅੰਗਰੇਜ਼ਾਂ ਨੇ। ਇਸੇ ਤਰ੍ਹਾਂ ਤੁਸੀਂ ਛੱਤ ਵੀ ਦੇਖ ਸਕਦੇ ਆ ਜਿਹੜੀ ਲੱਕੜ ਅਤੇ ਲੋਹੇ ਤੋਂ ਤਿਆਰ ਹੋਈ ਆ। ਹੁਣ ਅਸੀਂ ਤੁਹਾਨੂੰ ਉਸ ਅੱਗ ਬੁਝਾਊ ਜੰਤਰ ਦੇ ਕੋਲ ਲੈ ਕੇ ਚੱਲਦੇ ਆਂ ਜਿਹੜਾ ਸਕਾਟਲੈਂਡ ਤੋਂ ਉਸ ਸਮੇਂ ਮੰਗਵਾਇਆ ਸੀਗਾ। ਇਹ ਉਹ ਜੰਤਰ ਆ, ਤੁਸੀਂ ਦੇਖ ਸਕਦੇ ਆ, ਤੇ ਨਾਲ ਆ ਪਾਣੀ ਦੀ ਟੈਂਕੀ ਆ ਜਿਹਦੀ ਵਰਤੋਂ ਕੀਤੀ ਜਾਂਦੀ ਸੀਗੀ ਜਦੋਂ ਇੱਥੇ ਅੱਗ ਲੱਗ ਜਾਂਦੀ ਸੀਗੀ, ਤੇ ਇਹਦੇ ਬਾਰੇ ਲਿਖਿਆ ਵੀ ਹੋਇਆ ਆ, ਤੁਸੀਂ ਪੜ੍ਹ ਸਕਦੇ ਆ। 1865 ਦੇ ਵਿੱਚ ਦਕਸ਼ਾਈ ਜੇਲ੍ਹ ਦੇ ਵਿੱਚ ਇਹਨੂੰ ਲੈ ਕੇ ਆਏ ਸੀਗੇ ਸਕਾਟਲੈਂਡ ਤੋਂ। ਕਾਫੀ ਮਜ਼ਬੂਤ ਆ। ਅਸੀਂ ਤੁਹਾਨੂੰ ਇਹਨੂੰ ਚੱਕ ਕੇ ਵੀ ਦਿਖਾ ਦਿੰਦੇ ਆ। ਬਹੁਤ ਜ਼ਿਆਦਾ ਵੇਟ ਆ। ਇਹ ਇੱਕ ਚੈਨ ਆ ਇਹਦੇ ਵਿੱਚ। ਹੁਣ ਤੁਸੀਂ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਇਹਨੂੰ ਚਲਾਇਆ ਜਾਂਦਾ ਸੀਗਾ ਜਦੋਂ ਅੱਗ ਲੱਗਦੀ ਸੀਗੀ, ਤੇ ਜਿਹੜੀ ਟੈਂਕੀ ਆ ਤੇ ਇਹਨੂੰ ਪਾਣੀ ਨਾਲ ਭਰਿਆ ਜਾਂਦਾ ਸੀਗਾ ਐਨ, ਕਿ ਜਿਹਦੇ ਨਾਲ ਇਹ ਸਾਰਾ ਸਿਸਟਮ ਚੱਲਦਾ ਸੀਗਾ। 170 ਸਾਲ ਹੋ ਗਏ ਆ, ਤੁਸੀਂ ਦੇਖ ਲਓ ਉਸੇ ਤਰ੍ਹਾਂ ਦੀ ਹੀ ਬਣੀ ਹੋਈ ਆ, ਕੋਈ ਚੇਂਜ ਨਹੀਂ ਆਇਆ ਇਹਦੇ ਵਿੱਚ। ਹੁਣ ਅਸੀਂ ਤੁਹਾਨੂੰ ਦੂਸਰੇ ਪਾਸੇ ਲੈ ਕੇ ਚੱਲਦੇ ਆਂ ਜਿੱਥੇ ਮਿੱਟੀ ਪੀਸਣੇ ਦਾ ਜੰਤਰ ਲੱਗਾ ਹੋਇਆ ਆ। ਤੁਸੀਂ ਸਾਹਮਣੇ ਪੜ੍ਹ ਸਕਦੇ ਆ, ਲਿਖਿਆ ਹੋਇਆ ਮਿੱਟੀ ਪੀਸਣੇ ਕਾ ਜੰਤਰ। 19ਵੀਂ ਸਦੀ ਦਾ ਇਹ ਜੰਤਰ ਆ। ਜਿੱਦਾਂ ਅੱਗੇ ਸਾਡੇ ਜਿਹੜੇ ਬਜ਼ੁਰਗ ਆ ਹੱਥ ਦੇ ਨਾਲ ਦਾਣੇ ਪੀਸਦੇ ਹੁੰਦੇ ਸੀ ਚੱਕੀ ਦੇ ਵਿੱਚ, ਉਸੇ ਤਰ੍ਹਾਂ ਦਾ ਇਹ ਭਾਰਾ ਜੰਤਰ ਆ। ਤੁਸੀਂ ਦੇਖ ਸਕਦੇ ਆ ਜਿਹਦੇ ਨਾਲ ਭਾਂਤ ਭਾਂਤ ਦਾ ਚੂਨਾ ਤਿਆਰ ਕੀਤਾ ਜਾਂਦਾ ਸੀਗਾ, ਮਿੱਟੀ ਨੂੰ ਇਹਦੇ ਨਾਲ ਪੀਸਿਆ ਜਾਂਦਾ ਸੀਗਾ। ਤੁਸੀਂ ਸਾਹਮਣੇ ਪੜ੍ਹ ਸਕਦੇ ਆ ਬੋਰਡ ਲੱਗਾ ਹੋਇਆ ਹਿਸਟਰੀ ਆਫ ਬਿਲਡਿੰਗ, ਪੂਰੀ ਡਿਟੇਲ ਦੇ ਵਿੱਚ ਦੱਸਿਆ ਹੋਇਆ ਬਿਲਡਿੰਗ ਬਾਰੇ। ਤੇ ਆਹ ਟੇਬਲ ਆ ਉਸ ਸਮੇਂ ਅੰਗਰੇਜ਼ਾਂ ਦੇ ਸਮੇਂ ਦਾ, ਜਿਹੜਾ ਸਾਰਾ ਐਨ ਲੱਕੜ ਦਾ ਆ। ਜਿਹੜੀ ਲੱਕੜੀ ਵਰਤੀ ਗਈ ਆ ਸਾਰੀ ਸਾਗਵਾਨ ਦੀ ਆ।
ਇਸੇ ਤਰ੍ਹਾਂ ਤੁਸੀਂ ਆਹ ਦੇਖ ਸਕਦੇ ਆ ਕਿੰਨਾ ਮਜ਼ਬੂਤ ਗੇਟ ਆ, ਜਿਹੜਾ ਸਾਰਾ ਸਾਗਵਾਨ ਦਾ ਆ, ਕਾਫੀ ਹੈਵੀ ਆ ਇਹ। ਤੁਸੀਂ ਦੇਖ ਲਓ ਕਿੰਨੀ ਮਜ਼ਬੂਤੀ ਇਸ ਜੇਲ੍ਹ ਦੀ ਸੀ ਉਸ ਸਮੇਂ, ਹਿਲਾਇਆ ਨਹੀਂ ਹਿਲਦਾ, ਇੰਨਾ ਮਜ਼ਬੂਤ ਇਹ ਗੇਟ ਲਗਾਇਆ ਹੋਇਆ ਆ। ਆਹ ਹੁਣ ਦੂਸਰਾ ਗੇਟ ਆ ਗਿਆ, ਸੇਮ ਉਸੇ ਤਰ੍ਹਾਂ ਦਾ ਗੇਟ ਆ, ਇਹ ਵੀ ਪੂਰਾ ਐਨ ਹੈਵੀ ਸਾਗਵਾਨ ਦਾ ਆ। ਲੱਕੜੀ ਸਾਰੀ ਤੁਸੀਂ ਦੇਖ ਲਓ ਕਿੰਨੀ ਵਧੀਆ ਲੱਗੀ ਹੋਈ ਆ ਇੱਥੇ, ਇਸੇ ਕਰਕੇ ਮਜ਼ਬੂਤੀ ਪੂਰੀ ਆ। ਹੁਣ ਤੁਸੀਂ ਜੇਲ੍ਹ ਦੇ ਅੰਦਰਲਾ ਦ੍ਰਿਸ਼ ਦੇਖ ਸਕਦੇ ਆ। ਇੱਕ ਕਾਲ ਕੋਠੜੀ ਟਾਈਪ ਇਹ ਜੇਲ੍ਹ ਸੀ, ਜਿਹਨੂੰ ਹਿਮਾਚਲ ਦਾ ਕਾਲਾ ਪਾਣੀ ਦੀ ਜੇਲ੍ਹ ਵੀ ਕਿਹਾ ਜਾਂਦਾ ਸੀਗਾ। ਹੁਣ ਅਸੀਂ ਤੁਹਾਨੂੰ ਜੇਲ੍ਹ ਦੇ ਅੰਦਰ ਬਣੇ ਕਮਰੇ ਸਾਰੇ ਦਿਖਾਉਂਦੇ ਆ। ਸ਼ੁਰੂਆਤ ਅਸੀਂ ਇੱਥੋਂ ਕਰਦੇ ਆ। ਇਹ ਜਿਹੜਾ ਕਮਰਾ ਸੀਗਾ, ਮਹਾਤਮਾ ਗਾਂਧੀ ਜੀ ਦਾ ਹਥਿਆਰਾ ਸੀ ਜਿਹੜਾ ਨੱਥੂ ਰਾਮ ਗੋਡਸੇ, ਉਹਦਾ ਕਮਰਾ ਸੀਗਾ, ਜਿਹਨੂੰ ਇੱਕ ਰਾਤ ਵਾਸਤੇ ਇੱਥੇ ਰੱਖਿਆ ਗਿਆ ਸੀਗਾ। ਤੁਸੀਂ ਦੇਖ ਸਕਦੇ ਆ ਕਿੰਨਾ ਮਜ਼ਬੂਤ ਲੋਹੇ ਦਾ ਇਹ ਬਣਿਆ ਹੋਇਆ ਹੈ ਗੇਟ। ਇਸ ਤਰ੍ਹਾਂ ਦੀ ਕਮਰੇ ਦੀ ਇਹਦੀ ਡਿਜ਼ਾਈਨਿੰਗ ਆ। ਜਿੰਨੇ ਵੀ ਤੁਹਾਨੂੰ ਇੱਥੇ ਕੈਦੀਆਂ ਦੇ ਕਮਰੇ ਦੇਖਣ ਨੂੰ ਮਿਲਣਗੇ, ਸਾਰੇ ਇਸੇ ਤਰ੍ਹਾਂ ਦੇ ਆ। ਤੇ ਆਹ ਜਿਹੜਾ ਅੰਦਰਲਾ ਦਰਵਾਜ਼ਾ ਆ, ਇਹ ਲੱਕੜ ਦਾ ਆ ਸਾਰਾ, ਸਾਗਵਾਨ ਇਹਨਾਂ ਲਈ ਵਰਤੀ ਗਈ ਆ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਆ। ਤੇ ਆਹ ਤੁਸੀਂ ਦੇਖ ਸਕਦੇ ਆ ਸ਼ਰਾਖ ਆ, ਜਿਨ੍ਹਾਂ ਰਾਹੀਂ ਬਾਹਰੋਂ ਦੇਖਿਆ ਜਾਂਦਾ ਸੀ ਕਿ ਕੈਦੀ ਕੀ ਕਰਦਾ ਆ। ਪੂਰੀ ਮਜ਼ਬੂਤੀ ਸੀ ਜੇਲ੍ਹ ਦੀ ਉਸ ਸਮੇਂ। ਤੇ ਆਹ ਬਾਹਰਲਾ ਗੇਟ ਸੀਗਾ, ਜਿਹਨੂੰ ਬੰਦ ਕਰਨਾ ਤੇ ਖੋਲਣਾ ਕਾਫੀ ਔਖਾ ਆ, ਕਿਉਂਕਿ ਇਹਦਾ ਵੇਟ ਬਹੁਤ ਆ। ਹੁਣ ਚੱਲਦੇ ਆ ਇੱਧਰਲੇ ਸਾਰੇ ਕਮਰੇ ਤੁਹਾਨੂੰ ਦਿਖਾਲਦੇ ਆ ਕੈਦੀਆਂ ਦੇ। ਇੱਥੇ ਨਾਰਮਲ ਕੈਦੀ ਸੀਗੇ ਜਿਹੜੇ ਰੱਖੇ ਜਾਂਦੇ ਸੀਗੇ। ਤੇ ਅੰਦਰ ਜਿੱਦਾਂ ਜਿੱਦਾਂ ਅਸੀਂ ਜਾਵਾਂਗੇ ਤਾਂ ਜਿੱਥੇ ਤਸੀਹੇ ਦਿੱਤੇ ਜਾਂਦੇ ਸੀ, ਬਹੁਤ ਖਤਰਨਾਕ ਕੈਦੀ ਸੀਗੇ, ਉਹਨਾਂ ਦੇ ਕਮਰੇ ਜਿਹੜੇ ਅੰਦਰ ਆ, ਉਹਨਾਂ ਕਮਰਿਆਂ ਨੂੰ ਦੇਖ ਕੇ ਤਾਂ ਹਰ ਕਿਸੇ ਨੂੰ ਡਰ ਮਹਿਸੂਸ ਹੋਏਗਾ, ਕਿਉਂਕਿ ਘੁੱਫ ਹਨੇਰਾ ਆ ਉੱਥੇ। ਇਸੇ ਤਰ੍ਹਾਂ ਇਹ ਕਮਰਾ ਆ, ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਆ। ਤੇ ਬਾਹਰਲੇ ਪਾਸੇ ਤੁਸੀਂ ਸਾਹਮਣੇ ਦੇਖ ਸਕਦੇ ਆ ਜਾਲੀ ਲੱਗੀ ਹੋਈ ਆ ਹਵਾ ਆਉਣ ਵਾਸਤੇ। ਇਸੇ ਤਰ੍ਹਾਂ ਇਹ ਸਾਰੇ ਕਮਰੇ ਆ, ਪੂਰੇ ਮਜ਼ਬੂਤ ਬਣੇ ਹੋਏ ਆ।
ਟੈਂਪਰੇਚਰ ਦਾ ਅੰਦਰ ਕਾਫੀ ਫਰਕ ਆ, ਬਾਹਰ ਨਾਲੋਂ ਠੰਡਾ ਆ। ਤੇ ਆ ਜਿਹੜੀ ਤੁਹਾਨੂੰ ਆਵਾਜ਼ ਆ ਰਹੀ ਆ ਜਦੋਂ ਅਸੀਂ ਚੱਲਦੇ ਆ, ਕਿਉਂਕਿ ਜਿਹੜੀ ਇਹ ਛੱਤ ਆ ਇਹ ਲੱਕੜ ਦੀ ਆ। ਇਹ ਇਸ ਕਰਕੇ ਬਣਾਈ ਗਈ ਸੀ ਕਿ ਜੇ ਕੋਈ ਕੈਦੀ ਹਿਲਜੁਲ ਕਰਦਾ ਸੀਗਾ ਤਾਂ ਥੱਲੇ ਜਿਹੜੇ ਮੁਲਾਜ਼ਮ ਬੈਠੇ ਹੁੰਦੇ ਸੀ ਉਸ ਸਮੇਂ, ਉਹਨਾਂ ਨੂੰ ਪਤਾ ਲੱਗ ਜਾਂਦਾ ਸੀਗਾ ਕਿ ਕੋਈ ਕੈਦੀ ਜਿਹੜਾ ਆ ਹਿਲਜੁਲ ਕਰ ਰਿਹਾ ਆ, ਤਾਂ ਉਹ ਅਲਰਟ ਰਹਿੰਦੇ ਸੀਗੇ। ਸਾਰੀ ਜਿੰਨੀ ਵੀ ਇਹ ਛੱਤ ਆ ਤੁਹਾਨੂੰ ਲੱਕੜ ਦੀ ਦੇਖਣ ਨੂੰ ਮਿਲੇਗੀ। ਚੱਲਦੇ ਆ ਅਸੀਂ, ਆਵਾਜ਼ ਦੇਖੋ ਕਿੱਦਾਂ ਆ ਰਹੀ ਆ ਇਹਦੀ। ਬਹੁਤ ਸੋਚ ਸਮਝ ਕੇ ਇਹ ਜੇਲ੍ਹ ਤਿਆਰ ਕੀਤੀ ਗਈ ਸੀ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਆ, ਕਾਲੇ ਪਾਣੀ ਦੀ ਹਿਮਾਚਲ ਦੀ ਜੇਲ੍ਹ ਇਹਨੂੰ ਕਹਿੰਦੇ ਸੀਗੇ, ਕਿਉਂਕਿ ਆਲੇ ਦੁਆਲੇ ਜਿਹੜੇ ਪਹਾੜ ਆ ਇੱਥੇ ਕਾਫੀ ਉੱਚੇ ਆ, ਬਹੁਤ ਜ਼ਿਆਦਾ ਉਚਾਈ ਤੇ ਇਹ ਜੇਲ੍ਹ ਬਣਾਈ ਗਈ ਸੀ। ਜੇ ਕੋਈ ਕੈਦੀ ਇੱਥੋਂ ਭੱਜਦਾ ਸੀਗਾ ਤਾਂ ਉਹਦਾ ਇੱਥੋਂ ਬਾਹਰ ਨਿਕਲਣਾ ਬਹੁਤ ਜ਼ਿਆਦਾ ਔਖਾ ਸੀਗਾ। ਤੁਸੀਂ ਆ ਸਾਹਮਣੇ ਦੇਖ ਸਕਦੇ ਆ। ਤੇ ਇਹ ਤੁਸੀਂ ਲਾ ਲਓ ਬਹੁਤ ਜ਼ਿਆਦਾ ਸਖਤ ਸਜ਼ਾ ਦਿੱਤੀ ਜਾਂਦੀ ਸੀ, ਕਿਉਂਕਿ ਜਿਹੜੀ ਇਹ ਤੁਸੀਂ ਲਾ ਲਓ ਕਮਰਾ ਸੀਗਾ, ਇਹਦਾ ਸਪੇਸ ਬਹੁਤ ਜ਼ਿਆਦਾ ਘੱਟ ਆ। ਇੱਥੇ ਸਿਰਫ ਕੈਦੀ ਖੜਿਆ ਜਾ ਸਕਦਾ ਆ ਤੇ ਨਾ ਕੋਈ ਹਿਲਜੁਲ ਕਰ ਸਕਦਾ ਆ। ਤੇ ਉਹਦੀ ਫੇਸ ਦੇ ਉੱਤੇ ਕੱਪੜਾ ਦੇ ਦਿੰਦੇ ਸੀ ਚਿੱਟੇ ਰੰਗ ਦਾ, ਜਿੱਦਾਂ ਦਿੱਤਾ ਹੋਇਆ ਆ। ਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿੰਨੀ ਸਖਤ ਸਜ਼ਾ ਉਹਨੂੰ ਮਿਲਦੀ ਸੀ ਕਿ ਨਾ ਉਹ ਤੋਂ ਬੈਠਿਆ ਜਾ ਸਕਦਾ ਸੀਗਾ, ਸਿਰਫ ਉਹ ਖੜਾ ਹੀ ਰਹਿ ਸਕਦਾ ਸੀਗਾ। ਤੇ ਇਹਦਾ ਵੀ ਜਿਹੜਾ ਗੇਟ ਆ ਤੁਸੀਂ ਦੇਖ ਸਕਦੇ ਆ ਕਿੰਨਾ ਮਜ਼ਬੂਤ ਆ, ਜਿਹੜਾ ਖੋਲਿਆ ਵੀ ਨਹੀਂ ਜਾਂਦਾ। ਇਸ ਤਰ੍ਹਾਂ ਦੇ ਤੁਸੀਂ ਦੇਖ ਲਓ ਇੱਥੇ ਕੈਦੀਆਂ ਨੂੰ ਜਿਹੜੀ ਸਜ਼ਾ ਮਿਲਦੀ ਸੀਗੀ। ਇਸੇ ਤਰ੍ਹਾਂ ਦਾ ਇਹ ਗੇਟ ਆ, ਵੱਖਰੀਆਂ ਵੱਖਰੀਆਂ ਤੁਸੀਂ ਲਾ ਲਓ ਕਿ ਅੰਦਰ ਕਮਰੇ ਬਣੇ ਹੋਏ ਆ। ਜਿਸ ਹਿਸਾਬ ਦੇ ਨਾਲ ਤੁਸੀਂ ਲਾ ਲਓ ਕਿ ਉਸ ਕੈਦੀ ਦੀ ਸਜ਼ਾ ਹੁੰਦੀ ਸੀ, ਉਸ ਹਿਸਾਬ ਦੇ ਨਾਲ ਉਹਨੂੰ ਤਸੀਹੇ ਦਿੱਤੇ ਜਾਂਦੇ ਸੀ ਇੱਥੇ। ਹੁਣ ਅੰਦਰ ਚੱਲਦੇ ਆ। ਇੱਥੇ ਸਾਰੀ ਲੱਕੜ ਦੀ ਆ, ਤੁਸੀਂ ਦੇਖ ਸਕਦੇ ਆ, ਦੇਖੋ। ਤੇ ਥੱਲੇ ਬੇਸਮੈਂਟ ਆ ਤੇ ਛੱਤ ਸਾਰੀ ਲੱਕੜ ਦੀ ਆ। ਤੇ ਇਸੇ ਤਰ੍ਹਾਂ ਇੱਧਰ ਹਵਾ ਆਉਣ ਤੇ ਤੁਸੀਂ ਦੇਖ ਲਓ ਰੋਸ਼ਨੀ ਵਗੈਰਾ ਆ ਰਹੀ ਆ, ਹਵਾ ਵਾਸਤੇ ਜਾਲੀਆਂ ਲੱਗੀਆਂ ਹੋਈਆਂ ਆ। ਇਸੇ ਤਰ੍ਹਾਂ ਇਹ ਕਮਰਾ ਆ, ਸਾਰੇ ਡਬਲ ਆ। ਬਾਹਰ ਇਸ ਤਰ੍ਹਾਂ ਸਰੀਆ ਨਾਲ ਗੇਟ ਤਿਆਰ ਕੀਤਾ ਗਿਆ ਆ। ਅੰਦਰ ਵੀ ਜਿਹੜਾ ਆ ਉਹ ਲੱਕੜ ਦਾ ਆ, ਪੂਰੀ ਮਜ਼ਬੂਤ ਲੱਕੜ ਆ ਕਿ ਕਿਸੇ ਤਰ੍ਹਾਂ ਕੈਦੀ ਇੱਥੋਂ ਭੱਜ ਨਹੀਂ ਸਕਦਾ ਸੀਗਾ, ਇੰਨੀ ਮਜ਼ਬੂਤੀ ਸੀਗੀ। ਇਸ ਤਰ੍ਹਾਂ ਦੇ ਤੁਸੀਂ ਜਿਹੜੇ ਆ ਕਮਰੇ ਦੇਖ ਸਕਦੇ ਆ, ਇਸ ਜੇਲ੍ਹ ਦੇ ਵਿੱਚ 50 ਦੇ ਲਗਭਗ ਆ ਜਿੱਥੇ ਕੈਦੀ ਰੱਖੇ ਜਾਂਦੇ ਸੀਗੇ। ਇੱਕ ਵਾਰ ਤੁਸੀਂ ਹੁਣ ਪੂਰਾ ਦ੍ਰਿਸ਼ ਦੇਖ ਲਓ, ਦੋਨੋਂ ਪਾਸੇ ਕਮਰੇ ਆ ਤੇ ਇੱਕ ਪਾਸੇ ਅੰਦਾਜ਼ੇ ਦੇ ਨਾਲ 15 ਆ, ਦੂਸਰੇ ਪਾਸੇ ਵੀ 15 ਆ।
ਕਾਫੀ ਹਾਈਟ ਸੀ ਛੱਤ ਦੀ ਵੀ, ਸਾਰੀ ਲੱਕੜ ਵਰਤੀ ਗਈ ਆ ਉੱਪਰ, ਤੇ ਉੱਪਰ ਵੀ ਰੋਸ਼ਨੀ ਵਾਸਤੇ ਤੇ ਹਵਾ ਵਾਸਤੇ ਬਣਿਆ ਹੋਇਆ ਆ। ਹੁਣ ਤੁਸੀਂ ਆਹ ਕਮਰਾ ਦੇਖ ਸਕਦੇ ਆ। ਇਹ ਉਸ ਸਮੇਂ ਦਾ ਜਿਹੜਾ ਇੱਥੇ ਤੁਸੀਂ ਲਾ ਲਓ ਕਿ ਇੱਕ ਅਸੀਂ ਕਹਿ ਸਕਦੇ ਆ ਕਿ ਥਾਣੇਦਾਰ ਜਾਂ ਉਸ ਸਮੇਂ ਦਾ ਜਿਹੜਾ ਇੱਥੇ ਜੇਲ੍ਹ ਦਾ ਜਿਹੜਾ ਮੁਖੀਆ ਸੀਗਾ, ਤੇ ਉਹਦਾ ਇਹ ਕਮਰਾ ਆ ਜਿੱਥੇ ਉਹ ਬੈਠਦਾ ਸੀਗਾ। ਤੇ ਉਹਦੀ ਆਹ ਤੁਸੀਂ ਦੇਖ ਲਓ ਯੂਨੀਫਾਰਮ ਵਗੈਰਾ, ਕੈਪ ਵਗੈਰਾ ਪਈ ਹੋਈ ਆ, ਲਿਖਿਆ ਹੋਇਆ ਜਨਰਲ। ਆਹ ਸਾਰੀਆਂ ਅੰਗਰੇਜ਼ਾਂ ਦੀਆਂ ਫੋਟੋਆਂ ਬਣੀਆਂ ਹੋਈਆਂ ਆ ਇੱਥੇ। ਉੱਪਰ ਤੁਸੀਂ ਛੱਤ ਦਾ ਡਿਜ਼ਾਈਨ ਦੇਖ ਸਕਦੇ ਆ, ਕਿੰਨਾ ਸੋਹਣਾ ਬਣਾਇਆ ਹੋਇਆ ਆ। ਰੋਸ਼ਨੀ ਪੂਰੀ ਆ ਰਹੀ ਆ ਉੱਪਰ, ਸਿੱਧੀ ਧੁੱਪ ਥੱਲੇ ਪੈ ਰਹੀ ਆ। ਹੁਣ ਤੁਹਾਨੂੰ ਜੇਲ੍ਹ ਦਾ ਉਹ ਹਿੱਸਾ ਦਿਖਾਲਦੇ ਆ ਜਿੱਥੇ ਖਤਰਨਾਕ ਕੈਦੀਆਂ ਨੂੰ ਰੱਖਿਆ ਜਾਂਦਾ ਸੀ। ਇਹ ਸਾਰਾ ਤੁਸੀਂ ਲਾ ਲਓ ਉਸ ਸਮੇਂ ਘੁੱਫ ਹਨੇਰਾ ਹੁੰਦਾ ਸੀਗਾ, ਕਾਲ ਕੋਟਲੀਆਂ ਸੀਗੀਆਂ ਸਾਰੀਆਂ ਜਿਹੜੀਆਂ ਤੁਸੀਂ ਦੇਖ ਰਹੇ ਆ। ਤੇ ਇਹ 16 ਕਮਰੇ ਸੀਗੇ ਜਿਹੜੇ ਖਤਰਨਾਕ ਕੈਦੀਆਂ ਵਾਸਤੇ ਹੁੰਦੇ ਸੀਗੇ। ਤੇ ਇੱਕ ਵਾਰ ਤੁਹਾਨੂੰ ਅਸੀਂ ਨਿਗਾਹ ਵੀ ਫਰਾਨੇ ਆ ਇਹ ਸਾਰੇ ਕਮਰਿਆਂ ਵਿੱਚ। ਇਹ ਵੀ ਕਾਫੀ ਮਜ਼ਬੂਤ ਦਰਵਾਜ਼ੇ ਆ, ਜਿੱਦਾਂ ਤੁਹਾਨੂੰ ਪਹਿਲਾਂ ਦਿਖਾਏ ਸੀ। ਇਹਨਾਂ ਦੇ ਵਿੱਚ ਅੰਦਰ ਸਰੀਏ ਲੱਗੇ ਹੋਏ ਆ ਕਿ ਕੋਈ ਤੋੜ ਨਾ ਸਕੇ। ਅੰਦਰੋਂ ਦੇਖ ਸਕਦੇ ਆ ਤੁਸੀਂ, ਹਰ ਦਰਵਾਜ਼ੇ ਦੇ ਵਿੱਚ ਖਾਣਾ ਦੇਣ ਵਾਸਤੇ ਕੈਦੀਆਂ ਨੂੰ ਬਣਾਇਆ ਹੋਇਆ ਆ, ਤੁਸੀਂ ਦੇਖ ਸਕਦੇ ਆ। ਤੇ ਇਧਰੋਂ ਪਲੇਟ ਲੱਗੀ ਹੋਈ ਜਿਹੜੀ ਚੱਕੀ ਜਾਂਦੀ ਸੀ। ਹੁਣ ਸਾਰੀਆਂ ਪਲੇਟਾਂ ਇਹ ਜਾਮ ਹੋਈਆਂ, ਉੱਪਰ ਨਹੀਂ ਹੋ ਰਹੀਆਂ। ਜਿੱਦਾਂ ਕੁੱਤਿਆਂ ਨੂੰ ਅਸੀਂ ਖਾਣਾ ਪਾਉਂਦੇ ਆ, ਉਸ ਤਰ੍ਹਾਂ ਦਾ ਹਿਸਾਬ ਹੁੰਦਾ ਸੀਗਾ ਸਾਰਾ। ਇਹ ਕਮਰੇ 'ਚ ਵੀ ਤੁਹਾਨੂੰ ਝਾਤੀ ਵਜਾਉਂਦੇ ਆ, ਤੁਸੀਂ ਦੇਖ ਸਕਦੇ ਆ। ਸਾਨੂੰ ਥੋੜਾ ਜਿਹਾ ਇਹ ਅਲੱਗ ਲੱਗਾ ਕਮਰਾ, ਕਿਉਂਕਿ ਤੁਸੀਂ ਆਹ ਦੇਖ ਲਓ ਇੱਥੇ ਮਿੱਟੀ ਨਾਲ ਕਿਆਰੀ ਟਾਈਪ ਭਰੀ ਹੋਈ ਆ। ਸਾਨੂੰ ਮਤਲਬ ਇਸ ਚੀਜ਼ ਦੀ ਸਮਝ ਨਹੀਂ ਆ ਰਹੀ ਕਿ ਮਿੱਟੀ ਕਿਉਂ ਪਾਈ ਹੋਈ ਆ। ਤੇ ਜੋ ਸੁਣਨ ਨੂੰ ਮਿਲਿਆ ਕਿ ਜਿਹੜੀ ਇਹ ਮਿੱਟੀ ਪਾਈ ਹੋਈ ਆ ਸਾਈਡਾਂ ਤੇ, ਇਹਦਾ ਮੇਨ ਕਾਰਨ ਇਹ ਸੀਗਾ ਇੱਥੇ ਘੜੇ ਰੱਖਦੇ ਸੀਗੇ, ਇੱਕ ਪਾਣੀ ਪੀਣ ਵਾਸਤੇ ਹੁੰਦਾ ਸੀ, ਇੱਕ ਜਿਹੜੇ ਉਹ ਬਾਥਰੂਮ ਵਗੈਰਾ ਜਾਂਦੇ ਸੀ ਉਹਨਾਂ ਵਾਸਤੇ।
ਇਸੇ ਤਰ੍ਹਾਂ ਇਹ ਕਮਰੇ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਦਾ ਪਿਆ ਸੀਗਾ ਕਿ ਉਸ ਸਮੇਂ ਖਾਣਾ ਕੈਦੀਆਂ ਨੂੰ ਦੇਣ ਵਾਸਤੇ ਦੇਖੋ ਉਹ ਜਾਮ ਸੀਗਾ, ਇਸ ਤਰ੍ਹਾਂ ਇਹ ਖੁੱਲਦਾ ਆ। ਸਰੀਏ ਵੀ ਲੱਗੇ ਹੋਏ ਆ ਕਿ ਕਿਸੇ ਤਰ੍ਹਾਂ ਦਾ ਕੋਈ ਮਤਲਬ ਹਾਦਸਾ ਨਾ ਵਾਪਰ ਸਕੇ। ਪੂਰਾ ਤੁਸੀਂ ਲਾ ਲਓ ਕਿ ਕਿੰਨਾ ਜ਼ਿਆਦਾ ਸਖਤ ਇਹਨਾਂ ਜੇਲ੍ਹਾਂ ਦੇ ਵਿੱਚ ਕੰਮ ਹੁੰਦਾ ਸੀਗਾ, ਕੈਦੀਆਂ ਨੂੰ ਕਿੱਦਾਂ ਰੱਖਿਆ ਜਾਂਦਾ ਸੀ, ਕਿੰਨੀਆਂ ਸਖਤ ਸਜ਼ਾ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਸੀਗੀਆਂ। ਇਸੇ ਤਰ੍ਹਾਂ ਇਹ ਆ, ਜਿੰਨੇ ਵੀ ਇਹ ਕਮਰੇ ਆ, ਇਹ ਸਾਰੇ 16 ਕੈਦੀਆਂ ਵਾਸਤੇ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਆ, ਸਖਤ ਸਜ਼ਾ ਇਹਨਾਂ ਕਮਰਿਆਂ 'ਚ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਸੀਗੀਆਂ। ਉਹਨਾਂ ਨੂੰ ਤੁਸੀਂ ਦੇਖ ਲਓ ਕਿ ਕੀ ਹਾਲਾਤ ਉਸ ਵੇਲੇ ਉਹਨਾਂ ਦੇ ਹੁੰਦੇ ਹੋਣਗੇ, ਜਿੰਨੇ ਵੀ ਕੈਦੀ ਸੀਗੇ। ਆਹ ਕਮਰਾ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਤੇ ਇੱਧਰ ਕਾਫੀ ਹਨੇਰਾ ਆ ਤੇ ਅੰਦਰ ਲੋਹੇ ਦਾ ਆ। ਕਾਫੀ ਪੁਰਾਣੀ ਬਿਲਡਿੰਗ ਲੱਗਦੀ ਪਈ ਏ। ਉੱਪਰ ਇਹਦੇ ਸਰੀਏ ਲੱਗੇ ਹੋਏ ਆ ਤੇ ਇੱਧਰ ਵੀ ਇੱਕ ਇਹਦਾ ਦਰਵਾਜ਼ਾ ਆ। ਤੇ ਇਸੇ ਤਰ੍ਹਾਂ ਤੁਸੀਂ ਇੱਧਰ ਦੇਖ ਸਕਦੇ ਆ, ਰਸਤਾ ਜਾਂਦਾ ਪਿਆ ਇੱਕ ਹੋਰ ਕਮਰੇ ਵੱਲ। ਬਹੁਤ ਜ਼ਿਆਦਾ ਤੁਸੀਂ ਲਾ ਲਓ ਕਿ ਇਹਦਾ ਜਿਹੜਾ ਆ ਇੱਕ ਡਰਾਵਨਾ ਸੀਨ ਆ ਕਮਰੇ ਦਾ। ਤੇ ਕਾਫੀ ਖਿੜਕੀਆਂ ਲੱਗੀਆਂ ਹੋਈਆਂ ਇਸ ਕਮਰੇ ਦੇ ਵਿੱਚ। ਇੱਕ ਆਹ ਖਿੜਕੀ ਆ, ਇੱਕ ਉੱਪਰ ਲੱਗੀ ਹੋਈ ਆ ਖਿੜਕੀ ਤੇ ਤੀਸਰੀ ਆਹ ਆ। ਤੇ ਉੱਪਰ ਵੀ ਤੁਸੀਂ ਦੇਖ ਸਕਦੇ ਆ ਵੱਖਰੇ ਵੱਖਰੇ ਡਿਜ਼ਾਈਨ ਬਣੇ ਹੋਏ ਆ। ਤੇ ਛੱਤ ਦੇ ਉੱਪਰ ਸਤੀਰੀਆਂ ਲਾਈਟਾਂ ਉਸ ਸਮੇਂ ਦੀਆਂ। ਬਿਲਕੁਲ ਅਲੱਗ ਕਮਰਾ ਲੱਗਾ ਸਾਨੂੰ ਇਸ ਜੇਲ੍ਹ ਵਿੱਚ ਬਾਕੀਆਂ ਨਾਲੋਂ। ਤਾਂ ਇੱਧਰ ਵੀ ਤੁਸੀਂ ਦੇਖ ਸਕਦੇ ਆ, ਦੇਖੋ ਉਸ ਸਮੇਂ ਦੇ ਪੱਥਰ, ਇਹਨਾਂ ਦੇ ਉੱਪਰ ਮਿੱਟੀ ਲੱਗੀ ਹੋਈ ਆ। ਹੁਣ ਤੁਹਾਨੂੰ ਉਹ ਟੋਰਚਰ ਰੂਮ ਦਿਖਾਲਦੇ ਆ ਜਿੱਥੇ ਕੈਦੀਆਂ ਨੂੰ ਸਖਤ ਸਜ਼ਾ ਮਿਲਦੀ ਸੀ ਬਹੁਤ ਜ਼ਿਆਦਾ। ਉਸ ਸਮੇਂ ਦੀ ਚਿਮਨੀ ਆ, ਤੁਸੀਂ ਦੇਖ ਸਕਦੇ ਆ। ਇੱਥੇ ਅੱਗ ਬਾਲ ਕੇ ਸਰੀਆਂ ਨੂੰ ਗਰਮ ਕੀਤਾ ਜਾਂਦਾ ਸੀਗਾ, ਫਿਰ ਕੈਦੀਆਂ ਨੂੰ ਤਸੀਹੇ ਦਿੱਤੇ ਜਾਂਦੇ ਸੀਗੇ। ਇਸ ਤਰ੍ਹਾਂ ਦਾ ਇਹਦਾ ਅੰਦਰਲਾ ਦ੍ਰਿਸ਼ ਆ। ਆਹ ਜੋ ਤੁਸੀਂ ਦੇਖ ਰਹੇ ਆ ਤੇ ਇਸ ਤਰ੍ਹਾਂ ਹੁੰਦਾ ਸੀ ਉਸ ਸਮੇਂ ਕੈਦੀਆਂ ਦੀਆਂ ਇਸ ਤਰ੍ਹਾਂ ਦੋਨਾਂ ਤੁਸੀਂ ਲਾ ਲਓ ਕਿ ਜਿਹੜੀਆਂ ਇਹ ਚੈਨਾਂ ਲੱਗੀਆਂ ਹੋਈਆਂ ਆ ਤੇ ਇਹਨਾਂ ਨਾਲ ਹੱਥਕੜੀਆਂ ਲਾ ਕੇ ਤਾਂ ਜਿਹੜੇ ਸਰੀਏ ਹੁੰਦੇ ਸੀ ਗਰਮ ਕੀਤੇ, ਉਹਨਾਂ ਨੂੰ ਦਾਗਿਆ ਜਾਂਦਾ ਸੀ। ਇਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ, ਜਿਹਨੂੰ ਅਸੀਂ ਅੱਜ ਜੇ ਸੋਚਦੇ ਹਾਂ ਤੇ ਬੰਦਾ ਪੂਰਾ ਐਨ ਘਬਰਾ ਜਾਏਗਾ ਕਿ ਕਿਸ ਤਰ੍ਹਾਂ ਤਸੀਹੇ ਦਿੱਤੇ ਜਾਂਦੇ ਸੀਗੇ। ਕਾਫੀ ਸਖਤ ਸਜ਼ਾ ਮਿਲਦੀ ਸੀਗੀ।
ਚਲੋ ਹੁਣ ਅੱਗੇ ਨੂੰ ਚੱਲਦੇ ਹਾਂ। ਤੁਸੀਂ ਆਹ ਪੜ੍ਹ ਸਕਦੇ ਆ, ਮਹਾਤਮਾ ਗਾਂਧੀ ਜੀ ਜਦੋਂ ਇਸ ਜੇਲ੍ਹ ਵਿੱਚ ਆਏ ਸੀ ਤਾਂ ਇੱਥੇ 2 ਦਿਨ ਰਹੇ ਸੀ, ਸਿਰਫ ਕੈਦੀਆਂ ਨੂੰ ਮਿਲਣ ਵਾਸਤੇ ਆਏ ਸੀਗੇ। ਤੁਸੀਂ ਦੇਖ ਸਕਦੇ ਆ ਇਹ ਵੀ ਕਮਰਾ, ਤੇ ਇੱਥੇ ਵੀ ਸੇਮ ਚਿਮਨੀ ਲੱਗੀ ਹੋਈ ਆ ਉਸ ਸਮੇਂ ਦੀ। ਕਿੰਨਾ ਇਹਦਾ ਤੁਸੀਂ ਲਾ ਲਓ ਕਿ ਸੋਹਣਾ ਡਿਜ਼ਾਈਨ ਆ। ਤੇ ਜਿਹੜੇ ਆਹ ਸਰੀਏ ਲੱਗੇ ਹੋਏ ਆ, ਇਹਦੇ ਥੱਲੇ ਜਿਹੜੀ ਸਵਾਹ ਹੁੰਦੀ ਸੀ ਉਹ ਡਿੱਗਦੀ ਸੀਗੀ। ਅੱਜ ਵੀ ਇੰਨੀਆਂ ਪੁਰਾਣੀਆਂ ਪੁਰਾਣੀਆਂ ਇਸ ਜੇਲ੍ਹ ਦੇ ਵਿੱਚ ਸਾਨੂੰ ਚੀਜ਼ਾਂ ਦੇਖਣ ਨੂੰ ਮਿਲਦੀਆਂ ਪਈਆਂ ਆ। ਹੁਣ ਤੁਹਾਨੂੰ ਗਾਂਧੀ ਜੀ ਦਾ ਕਮਰਾ ਦਿਖਾਲਦੇ ਆ। ਇਹ ਉਹ ਕਮਰਾ ਸੀਗਾ ਜਿੱਥੇ ਉਹ ਆ ਕੇ ਇੱਥੇ ਰਹੇ ਸੀਗੇ 2 ਦਿਨ। ਕਿੰਨਾ ਹਨੇਰਾ ਆ, ਤੁਸੀਂ ਦੇਖ ਸਕਦੇ ਆ ਅੰਦਰ ਇਹਦੇ। ਸਾਰੀਆਂ ਕਾਲ ਕੋਠਲੀਆਂ ਆ, ਇਹਨਾਂ ਅੰਦਰ ਨਾ ਕੋਈ ਹਵਾ ਜਾਣ ਵਾਸਤੇ ਨਾ ਕੋਈ ਰੋਸ਼ਨੀ ਵਾਸਤੇ ਜਗ੍ਹਾ ਆ। ਸਾਰੇ ਜਿੰਨੇ ਵੀ ਕਮਰੇ ਆ ਇੱਧਰ 16 ਦੇ 16 ਸਾਰੇ ਇਸੇ ਤਰ੍ਹਾਂ ਦੇ ਆ। ਬਾਕੀ ਤੁਸੀਂ ਦੇਖ ਹੀ ਲਿਆ ਸਾਰਿਆਂ ਨੇ। ਆਹ ਪਤਾ ਨਹੀਂ ਕੀ ਜੁਗਾੜਮੈਂਟ ਆ, ਸਾਨੂੰ ਪਤਾ ਨਹੀਂ ਇਹਦੇ ਬਾਰੇ। ਜੇ ਤੁਹਾਨੂੰ ਕਿਸੇ ਨੂੰ ਪਤਾ ਹੋਏ ਤਾਂ ਜ਼ਰੂਰ ਦੱਸਿਓ ਕਿਆ ਸਿਸਟਮ ਆ ਇਸ ਤਰ੍ਹਾਂ ਦਾ ਲੱਗਾ ਹੋਇਆ ਦਰਵਾਜ਼ੇ ਦੇ ਬਾਹਰ ਹੀ ਇਹ। ਹੁਣ ਅਸੀਂ ਜੇਲ੍ਹ ਦੇ ਬਾਹਰਲੇ ਪਾਸੇ ਆਏ ਆ ਤੇ ਘੁੰਮ ਫਿਰ ਕੇ ਤੁਹਾਨੂੰ ਸਾਰਾ ਆਲਾ ਦੁਆਲਾ ਦਿਖਾਉਂਦੇ ਆ। ਕਾਫੀ ਦਰਵਾਜ਼ੇ ਜੇਲ੍ਹ ਦੇ ਬੰਦ ਕੀਤੇ ਹੋਏ ਆ, ਤੁਸੀਂ ਦੇਖ ਸਕਦੇ ਆ, ਤੇ ਤਾਰ ਵਗੈਰਾ ਲਗਾ ਕੇ ਬੰਦ ਕੀਤਾ ਆ, ਖੋਲ੍ਹਣਾ ਠੀਕ ਨਹੀਂ ਹੈਗਾ। ਤੇ ਚੱਲਦੇ ਆ ਅੱਗੇ ਨੂੰ, ਦੇਖਦੇ ਆ ਜਾ ਕੇ। ਬਿਲਕੁਲ ਬੈਕ ਸਾਈਡ ਆ ਜਿਹੜੇ ਅੰਦਰ ਅਸੀਂ ਤੁਹਾਨੂੰ ਕੈਦੀਆਂ ਦੇ ਕਮਰੇ ਦਿਖਾਏ ਸੀ। ਛੱਤ ਤੁਸੀਂ ਦੇਖ ਸਕਦੇ ਆ ਕਿੰਨੀ ਡਿਜ਼ਾਈਨਦਾਰ ਆ, ਜਿਹੜੀ ਕਾਫੀ ਵਧੀਆ ਲੱਗਦੀ ਪਈ ਆ। ਤੇ ਇੱਕ ਵਾਰ ਤੇ ਤੁਹਾਨੂੰ ਬਿਲਕੁਲ ਫਰੰਟ ਦਿਖਾ ਦਈਏ ਇਹਦਾ, ਬੈਕ ਸਾਈਡ ਦਾ।
ਹੁਣ ਤੁਹਾਨੂੰ ਲੁਹਾਰ ਦਾ ਕਮਰਾ ਦਿਖਾਲਦੇ ਆ, ਜਿੱਥੇ ਲੋਹੇ ਦਾ ਸਮਾਨ ਬਣਦਾ ਸੀਗਾ। ਲਿਖਿਆ ਵੀ ਹੋਇਆ ਆ ਲੁਹਾਰ ਦੀ ਦੁਕਾਨ। ਇਸ ਤਰ੍ਹਾਂ ਦਾ ਦ੍ਰਿਸ਼ ਆ ਇੱਥੇ ਦਾ। ਤੇ ਆਹ ਤੁਸੀਂ ਦੇਖ ਸਕਦੇ ਆ ਅੱਗ ਬਾਲਣ ਵਾਸਤੇ ਹੁੰਦਾ ਸੀਗਾ। ਤੇ ਬਾਕੀ ਇਹਦਾ ਤੁਸੀਂ ਦੇਖ ਲਓ ਆਹ ਪਾਰਟ ਆ, ਤਾਂ ਇਸ ਤਰ੍ਹਾਂ ਜੋ ਸਾਨੂੰ ਲੱਗਦਾ ਇਹਨੂੰ ਚਲਾਇਆ ਜਾਂਦਾ ਸੀਗਾ। ਇਹਦੀ ਛੱਤ ਤੁਸੀਂ ਦੇਖ ਸਕਦੇ ਆ ਸਾਰੀ ਲੱਕੜ ਦੀ ਬਣੀ ਹੋਈ ਆ, ਵਿੱਚ ਵਿੱਚ ਲੋਹਾ ਵੀ ਵਰਤਿਆ ਗਿਆ ਆ। ਇਹ ਉਹ ਜਗ੍ਹਾ ਆ ਜਿੱਥੇ ਚੰਡ ਕੇ ਲੋਹੇ ਨੂੰ ਤਿਆਰ ਕਰਦੇ ਸੀਗੇ। ਅੱਜ ਵੀ ਉਸ ਸਮੇਂ ਦੀਆਂ 170 ਸਾਲ ਪੁਰਾਣੀਆਂ ਚੀਜ਼ਾਂ ਨੂੰ ਸਾਂਭ ਕੇ ਰੱਖਿਆ ਹੋਇਆ ਆ ਇੱਥੇ। ਬਾਹਰ ਦਾ ਇਸ ਤਰ੍ਹਾਂ ਦਾ ਦ੍ਰਿਸ਼ ਆ। ਜਿੰਨੇ ਵੀ ਕਹਿੰਦੇ ਕੈਦੀ ਹੁੰਦੇ ਸੀ ਉਹਨਾਂ ਨੂੰ ਇੱਥੇ ਵਿਹਲਾ ਨਹੀਂ ਰੱਖਿਆ ਜਾਂਦਾ ਸੀ, ਉਹਨਾਂ ਤੋਂ ਲੋਹੇ ਦਾ ਕੰਮ ਕਰਾਇਆ ਜਾਂਦਾ ਸੀ, ਹੋਰ ਵੀ ਜੋ ਇੱਥੇ ਕੰਮ ਹੁੰਦਾ ਸੀ ਉਹਨਾਂ ਤੋਂ ਕਰਾਇਆ ਜਾਂਦਾ ਸੀਗਾ। ਹੁਣ ਤੁਹਾਨੂੰ ਘੁੰਮ ਫਿਰ ਕੇ ਇੱਕ ਵਾਰ ਆਲਾ ਦੁਆਲਾ ਦਿਖਾ ਦਈਏ ਤਾਂ ਕਿ ਕੁਝ ਰਹਿ ਨਾ ਜਾਵੇ। ਹੁਣ ਤੁਹਾਨੂੰ ਇੱਧਰਲਾ ਪਾਸਾ ਦਿਖਾਲਦੇ ਆ। ਆ ਜਿੰਨੇ ਵੀ ਸੁਰਾਖ ਆ ਇਹ ਸਾਰੇ ਕਮਰੇ ਨੂੰ ਜਾਂਦੇ ਆ। ਇਹਦੇ ਰਾਹੀਂ ਅੰਦਰ ਇੱਕ ਤੁਸੀਂ ਲਾ ਲਓ ਰੋਸ਼ਨੀ ਜਾਂਦੀ ਸੀਗੀ। ਇਸ ਤਰ੍ਹਾਂ ਦੇ ਕਾਫੀ ਸੁਰਾਖ ਆ ਹਰ ਕਮਰੇ ਦੇ। ਹੁਣ ਵੀਡੀਓ ਦੀ ਕਰਦੇ ਹਾਂ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਣ ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਧੰਨਵਾਦ।